ਕਿ ਪੰਜਾਬ ਤੇ ਹਰਿਆਣਾ ਦੇ ਬੱਚੇ ਤਾਂ ਬਿਲਕੁਲ ਬੈਨ ਨੇ ਆਸਟ੍ਰੇਲੀਆ ਲਈ।
ਬੈਨ ਨਹੀਂ ਕਹਿ ਸਕਦੇ ਉਹਨੂੰ, ਲੇਕਿਨ ਕਿਤੇ ਨਾ ਕਿਤੇ ਕਾਲਜ ਹੀ ਆਨਾਕਾਨੀ ਕਰਦਾ ਸੀ, ਉਹਨਾਂ ਨੂੰ ਆਫਰ ਲੈਟਰ ਤੱਕ ਵੀ ਪ੍ਰੋਵਾਈਡ ਨਹੀਂ ਕਰਦਾ ਸੀਗਾ।
ਹੂੰ। ਹਾਂਜੀ।
ਬੈਨ ਵਾਲਾ ਜਿਹੜਾ ਸ਼ਬਦ ਹੈ, ਉਹ ਏਜੰਟਾਂ ਨੇ ਇੱਕ ਕਿਸਮ ਦਾ ਬਣਾਤਾ।
ਵੀ ਅਸੀਂ ਜੇ ਇੰਡੀਆ 'ਚ ਮਜ਼ਦੂਰੀ ਕਰਦੇ ਹਾਂ ਤਾਂ ਸਾਨੂੰ ਪ੍ਰੋਪਰ ਜਿਹੜਾ ਪੇ ਸਕੇਲ ਆ ਉਹ ਨਹੀਂ ਮਿਲਦਾ, ਹਨਾ?
ਜੀ ਨਹੀਂ ਮਿਲ ਜੀ, ਬਿਲਕੁਲ ਬਿਲਕੁਲ
ਤੇ ਉਸਦੇ ਕੰਪੈਰੀਟਿਵਲੀ ਜੇ ਅਸੀਂ ਫ- ਕਿਸੇ ਵੀ ਫੋਰਨ ਕੰਟਰੀ 'ਚ ਜਾਂਦੇ ਹਾਂ ਤੇ ਉੱਥੇ ਸਾਨੂੰ ਪੇ ਸਕੇਲ ਵਧੀਆ ਮਿਲਦਾ।
ਬਿਲਕੁਲ। ਇਸ ਤਰ੍ਹਾਂ ਕੈਨੇਡਾ ਦੀ ਮੈਂ ਐਗਜ਼ਾਮਪਲ ਦਿੱਤੀ ਤਾਂ ਉਹਦੇ ਵਿੱਚ ਤਾਂ ਕਈ ਵਾਰ ਅੰਨ੍ਹੇਵਾਹ ਵੀ ਵੀਜ਼ਾ ਜਿਹੜੇ ਹੈਗੇ ਦੇ ਦਿੱਤੇ ਜਾਂਦੇ ਨੇ, ਜਿਹਦੇ 'ਚ ਬੰਦੇ ਦੀ ਸੈਲਰੀ ਵੀਹ ਹਜ਼ਾਰ ਹੀ, ਉਹਦੇ ਵਿੱਚ ਵੀਜ਼ਾ ਮਿਲ ਜਾਂਦਾ ਹੈ, ਜਾਂ ਉਹ ਮਾਹਿਰ ਤੁਹਾਡੀ ਪ੍ਰੋਫਾਈਲ ਦੇ ਵਿੱਚ ਜਾਨ ਪਾ ਸਕਦਾ ਜਾਂ ਫਿਰ ਤੁਹਾਨੂੰ ਐਸੀ ਤਿਆਰੀ ਕਰਾ ਸਕਦਾ ਹੈ ਦੋ ਚਾਰ ਮਹੀਨੇ ਲੈ ਕੇ ਜਿਸ ਦੇ ਵਿੱਚ ਤੁਹਾਡੀ ਪ੍ਰੋਫਾਈਲ ਇੱਕ ਸਟਰੋਂਗ ਬਣ ਜਾਏ, ਤਾਂ ਮੈਂ ਕਹਾਂਗਾ ਕਿ ਆਸਟ੍ਰੇਲੀਆ ਦਾ ਵੀਜ਼ਾ ਲੈਣਾ ਬਹੁਤ ਹੀ ਆਸਾਨ ਹੈ।
ਹਾਂਜੀ। ਹੂੰ ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਹੀ ਢਿੱਲੋਂ ਤੇ Dastak T V ਤੇ ਤੁਹਾਡਾ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡੀ ਵੀਜ਼ਾਸ ਨੂੰ ਲੈ ਕੇ ਸੀਰੀਜ਼ ਚੱਲ ਰਹੀ ਹੈ, ਜਿਹਦੇ ਵਿੱਚ ਅਸੀਂ ਤੁਹਾਡੇ ਨਾਲ ਪਹਿਲਾਂ ਕੈਨੇਡਾ, ਅਮਰੀਕਾ ਤੇ ਯੂਰਪ ਬਾਰੇ ਗੱਲਬਾਤ ਕਰ ਚੁੱਕੇ ਹਾਂ ਤੇ ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਆਸਟ੍ਰੇਲੀਆ ਬਾਰੇ। ਤੇ ਤੁਹਾਨੂੰ ਪਤਾ ਹੈ ਕਿ ਸਾਨੂੰ ਜਾਣਕਾਰੀ ਦੇ ਰਹੇ ਨੇ ਜੋ ਵੀਜ਼ਾ ਦੇ ਮਾਹਿਰ ਮੰਨੇ ਜਾਂਦੇ ਨੇ, ਅਮਿਤ ਬੁੰਦੇਲਾ ਜੀ। ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਰ, ਜਿਵੇਂ ਆਪਾਂ ਪਹਿਲਾਂ ਕੰਟਰੀਜ਼ ਦੀ ਗੱਲ ਕੀਤੀ ਸੀਗੀ ਤੇ ਅੱਜ ਅਸੀਂ ਤੁਹਾਡੇ ਨਾਲ ਲਾਈਵ ਇਸ ਕਰਕੇ ਹੋਏ ਹਾਂ ਕਿਉਂਕਿ ਦਰਸ਼ਕਾਂ ਦੇ ਦਿਲ 'ਚ ਬਹੁਤ ਜ਼ਿਆਦਾ ਸਵਾਲ ਨੇ ਆਸਟ੍ਰੇਲੀਆ ਨੂੰ ਲੈ ਕੇ।
ਜੀ ਜੀ
ਸੋ ਅੱਜ ਅਸੀਂ ਚਾਹੁੰਦੇ ਹਾਂ ਵੀ ਆਪਾਂ ਦਰਸ਼ਕਾਂ ਨਾਲ ਲਾਈਵ ਗੱਲਬਾਤ ਕਰੀਏ ਆਸਟ੍ਰੇਲੀਆ ਨੂੰ ਲੈ ਕੇ।
ਬਿਲਕੁਲ ਬਿਲਕੁਲ ਠੀਕ ਹੈ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਸਾਨੂੰ ਕਿ ਆਸਟ੍ਰੇਲੀਆ ਵਿਜ਼ਟਰ ਵੀਜ਼ਾ ਦਾ ਕੀ ਪ੍ਰੋਸੈਸ ਹੈ ਇਸ ਟਾਈਮ, ਕੀ ਆਸਟ੍ਰੇਲੀਆ ਦਾ ਵਿਜ਼ਟਰ ਵੀਜ਼ਾ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ?
ਜੀ। ਦੇਖੋ, ਆਸਟ੍ਰੇਲੀਆ ਹਮੇਸ਼ਾ ਹੀ ਵੀਜ਼ਾ ਦਿੰਦਾ ਰਿਹਾ, ਕਦੇ ਵੀ ਆਸਟ੍ਰੇਲੀਆ ਦਾ ਵੀਜ਼ਾ ਰੁਕਿਆ ਨਹੀਂ, ਲੇਕਿਨ ਆਸਟ੍ਰੇਲੀਆ ਦਾ ਵੀਜ਼ਾ ਮਿਲਦਾ ਇੱਕ ਜੈਨੂਅਨ ਪ੍ਰੋਫਾਈਲ ਨੂੰ।
ਹਾਂਜੀ।
ਉਹਦੇ ਵਿੱਚ ਕਹਿ ਹੁਣ ਜਿਵੇਂ ਤੁਸੀਂ ਕੈਨੇਡਾ ਦਾ ਦੇਖਿਆ ਹੋਣਾ ਸਾਡਾ ਕਿ ਬਹੁਤ ਹੀ ਲੋ ਪ੍ਰੋਫਾਈਲ ਨੂੰ ਵੀ ਵੀਜ਼ਾ ਮਿਲ ਜਾਂਦਾ, ਲੇਕਿਨ ਆਸਟ੍ਰੇਲੀਆ ਦੇ ਵਿੱਚ ਐਸਾ ਨਹੀਂ ਹੈ।
ਹਾਂਜੀ।
ਉੱਥੇ ਬਹੁਤ ਹੀ ਤੁਹਾਡੀ ਸਕਰੂਟਨੀ ਕੀਤੀ ਜਾਂਦੀ ਹੈ, ਜਿਹਦੇ ਵਿੱਚ ਤੁਹਾਡੇ ਕਾਗਜ਼ਾਤ ਪ੍ਰੋਪਰ ਹੋਣੇ ਚਾਹੀਦੇ ਨੇ।
ਹੂੰ।
ਜੇ ਤੁਹਾਡੀ ਇਨਕਮ ਆ ਰਹੀ, ਇਨਕਮ ਦਾ ਪ੍ਰੂਫ ਹੋਣਾ ਚਾਹੀਦਾ। ਜੇ ਤੁਸੀਂ ਟੈਕਸ ਭਰਿਆ ਤਾਂ ਟੈਕਸ ਦੇ ਪੇਪਰ ਹੋਣੇ ਚਾਹੀਦੇ, ਟੈਕਸ ਦੇ ਪੇਪਰ ਨਾਲ ਤੁਹਾਡੀ ਇਨਕਮ ਮੈਚ ਕੀਤੀ ਜਾਏਗੀ, ਔਰ ਕਿੰਨਾ ਬੈਂਕ ਬੈਲੈਂਸ ਤੁਹਾਡਾ ਇਹ ਮੈਟਰ ਕਰਦਾ, ਤੁਸੀਂ ਕੀ ਕੰਮ ਕਰਦੇ ਹੋ, ਇਹ ਡੀਪਲੀ ਹਰ ਚੀਜ਼ ਚੈੱਕ ਹੁੰਦੀ ਹੈ।
ਹਾਂਜੀ।
ਜਿਸ ਤਰ੍ਹਾਂ ਕੈਨੇਡਾ ਦੀ ਮੈਂ ਐਗਜ਼ਾਮਪਲ ਦਿੱਤੀ ਤਾਂ ਉਹਦੇ ਵਿੱਚ ਤਾਂ ਕਈ ਵਾਰ ਅੰਨ੍ਹੇਵਾਹ ਵੀ ਵੀਜ਼ਾ ਜਿਹੜੇ ਹੈਗੇ ਦੇ ਦਿੱਤੇ ਜਾਂਦੇ ਨੇ, ਜਿਹਦੇ 'ਚ ਬੰਦੇ ਦੀ ਸੈਲਰੀ ਵੀਹ ਹਜ਼ਾਰ ਹੀ, ਉਹਦੇ ਵਿੱਚ ਵੀਜ਼ਾ ਮਿਲ ਜਾਂਦਾ, ਲੇਕਿਨ ਆਸਟ੍ਰੇਲੀਆ ਦੇ ਵਿੱਚ ਇਸ ਤਰ੍ਹਾਂ ਨਹੀਂ ਚੱਲਦਾ।
ਹਾਂਜੀ।
ਇਹਦੇ ਵਿੱਚ ਅੱਛੀ ਇਨਕਮ ਹੋਣੀ ਚਾਹੀਦੀ ਹੈ, ਤੁਹਾਡੀ ਅੱਛੀ ਸੇਵਿੰਗ ਹੋਣੀ ਚਾਹੀਦੀ ਹੈ, ਤਾਂ ਹੀ ਤੁਸੀਂ ਆਸਟ੍ਰੇਲੀਆ ਦਾ ਵੀਜ਼ਾ ਐਕਸਪੈਕਟ ਕਰ ਸਕਦੇ ਹੋ। ਯਾਨੀ ਕਿ ਕਹਿਣ ਦਾ ਗੱਲ, ਅਗਰ ਇੱਕ ਮਾਹਿਰ ਤੁਹਾਡੀ ਫਾਈਲ ਨੂੰ ਲਗਾਏਗਾ ਔਰ ਆਲਰੇਡੀ ਤੁਹਾਡੀ ਪ੍ਰੋਫਾਈਲ ਦੇ ਵਿੱਚ ਉਹ ਜਾਨ ਹੈਗੀ ਹੈ, ਜਾਂ ਉਹ ਮਾਹਿਰ ਤੁਹਾਡੀ ਪ੍ਰੋਫਾਈਲ ਦੇ ਵਿੱਚ ਜਾਨ ਪਾ ਸਕਦਾ ਜਾਂ ਫਿਰ ਤੁਹਾਨੂੰ ਐਸੀ ਤਿਆਰੀ ਕਰਾ ਸਕਦਾ ਹੈ ਦੋ ਚਾਰ ਮਹੀਨੇ ਲੈ ਕੇ ਜਿਸ ਦੇ ਵਿੱਚ ਤੁਹਾਡੀ ਪ੍ਰੋਫਾਈਲ ਇੱਕ ਸਟਰੋਂਗ ਬਣ ਜਾਏ, ਤਾਂ ਮੈਂ ਕਹਾਂਗਾ ਕਿ ਆਸਟ੍ਰੇਲੀਆ ਦਾ ਵੀਜ਼ਾ ਲੈਣਾ ਬਹੁਤ ਹੀ ਆਸਾਨ ਹੈ।
ਹਾਂਜੀ। ਹੂੰ ਹੂੰ।
ਤੁਸੀਂ ਸਾਰੇ ਸੋਸ਼ਲ ਮੀਡੀਆ 'ਤੇ ਦੇਖਿਆ ਹੋਣਾ, ਲਗਾਤਾਰ ਆਸਟ੍ਰੇਲੀਆ ਦੇ ਵੀਜ਼ਾਸ ਆ ਰਹੇ ਨੇ, ਆ ਰਹੇ ਹੈ।
ਹਾਂਜੀ।
ਕਿਉਂ?
ਕਿਉਂਕਿ ਉਹਨਾਂ 'ਤੇ ਕੰਮ ਕੀਤਾ ਜਾਂਦਾ। ਜਦੋਂ ਕੰਮ ਕੀਤਾ ਜਾਂਦਾ ਆਸਟ੍ਰੇਲੀਆ ਜੈਸੀ ਐਮਬੈਸੀ ਦੇ ਉੱਤੇ, ਕਿਉਂਕਿ ਬਹੁਤ ਹੀ ਰਿਫਿਊਜ਼ਲ ਰੇਟ ਇਹਦਾ ਆਸਟ੍ਰੇਲੀਆ ਦਾ ਹਮੇਸ਼ਾ ਜ਼ਿਆਦਾ ਰਹਿੰਦਾ।
ਹਾਂਜੀ ਹਾਂਜੀ
ਕੈਨੇਡਾ ਦਾ ਜੇ ਅਸੀਂ ਕਹੀਏ ਕਿ ਪੰਜਾਹ ਪਰਸੈਂਟ ਰਿਫਿਊਜ਼ਲ ਰੇਟ ਹੈ, ਤਾਂ ਆਸਟ੍ਰੇਲੀਆ ਦੇ ਵਿੱਚ ਅੱਸੀ ਪਰਸੈਂਟ ਰਿਫਿਊਜ਼ਲ ਰੇਟ ਰਹਿੰਦਾ।
ਹਾਂਜੀ
ਲੇਕਿਨ ਜਿਸ ਪ੍ਰੋਫਾਈਲ 'ਤੇ ਉਹਨਾਂ ਨੂੰ ਲੱਗਦਾ ਮਿਹਨਤ ਕੀਤੀ ਹੋਈ ਹੈ, ਯਾਨੀ ਕਿ ਜਿਹੜੀ ਪ੍ਰੋਫਾਈਲ ਨੂੰ ਉਹਨਾਂ ਨੂੰ ਲੱਗਦਾ ਹੈ ਕਿ ਬੰਦੇ ਨੇ ਉਹਨੂੰ ਪੇਸ਼ ਕਰਨ ਲਈ ਅੱਛੀ ਖਾਸੀ ਮਿਹਨਤ ਲਗਾਈ ਹੈ ਪ੍ਰੈਜੈਂਟੇਸ਼ਨ 'ਤੇ, ਔਰ ਉਹਦੀ ਪ੍ਰੈਜੈਂਟੇਸ਼ਨ ਵਿੱਚ ਜਾਨ ਹੈਗੀ, ਪਲੱਸ ਪ੍ਰੋਫਾਈਲ ਦੇ ਵਿੱਚ ਵੀ ਜਾਨ ਹੈਗੀ ਹੈ, ਤਾਂ ਡੈਫੀਨੇਟਲੀ ਆਸਟ੍ਰੇਲੀਆ ਦਾ ਵੀਜ਼ਾ ਜ਼ਰੂਰ ਮਿਲਦਾ।
ਹੂੰ ਹੂੰ ਹਾਂਜੀ ਹਾਂਜੀ, ਜਿਵੇਂ ਸਰ ਤੁਸੀਂ ਰਿਫਿਊਜ਼ਲ ਦੀ ਗੱਲ ਕਰ ਰਹੇ ਹੋ, ਪਿਛਲੇ ਕੁਝ ਸਮੇਂ ਤੋਂ ਜਿੱਦਾਂ ਨਿਊਜ਼ ਤੇ ਆਪਾਂ ਦੇਖ ਰਹੇ ਸੀਗੇ ਕਿ ਜਿਹੜੇ ਬੱਚਿਆਂ ਨੇ, ਆਪਾਂ ਜੇ ਗੱਲ ਕਰੀਏ ਸਟੱਡੀ ਵੀਜ਼ਾ ਦੀ, ਜਿਹੜੇ ਬੱਚਿਆਂ ਨੇ ਆਸਟ੍ਰੇਲੀਆ ਸਟੱਡੀ ਵੀਜ਼ਾ ਲਈ ਜਾਣਾ, ਉਹਦੇ ਵਿੱਚ ਤਾਂ ਕਹਿ ਰਹੇ ਨੇ ਕਿ ਪੰਜਾਬ ਤੇ ਹਰਿਆਣਾ ਦੇ ਬੱਚੇ ਤਾਂ ਬਿਲਕੁਲ ਬੈਨ ਨੇ ਆਸਟ੍ਰੇਲੀਆ ਲਈ।
ਜੀ। ਜੀ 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 ਬਿਲਕੁਲ। ਜੀ
ਤੇ ਫਿਰ ਜਦ ਕਿ ਗੱਲ ਕਰਦੇ ਹਾਂ ਆਪਾਂ ਇੱਥੋਂ ਦੀ ਵੀਬੀ ਵੀਜ਼ਾ ਕੰਸਲਟੈਂਟ ਦੀ, ਤੇ ਫਿਰ ਤੁਹਾਡੇ ਤਾਂ ਕੰਟੀਨਿਊਸਲੀ ਵੀਜ਼ਾਸ ਆ ਰਹੇ ਨੇ, ਔਰ ਉਹ ਵੀ ਜਿਹਦੇ ਵਿੱਚ ਅੱਸੀ ਪਰਸੈਂਟ ਹੈਗੇ ਨੇ ਪੰਜਾਬ ਦੇ ਸਟੂਡੈਂਟ ਨੇ ਤੇ ਵੀਹ ਪਰਸੈਂਟ ਹਰਿਆਣੇ ਦੇ ਸਟੂਡੈਂਟਸ ਨੇ।
ਜੀ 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 ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਸਾਨੂੰ ਜ਼ਿਆਦਾ ਅਪਰੋਚ ਹੀ ਇਸ ਏਰੀਆ ਦੇ ਲੋਕ ਕਰਦੇ ਨੇ, ਪੰਜਾਬ ਔਰ ਹਰਿਆਣਾ ਦੇ।
ਹਾਂਜੀ ਹਾਂਜੀ ਪਰ ਸਰ ਜੇ ਗੱਲ ਕਰੀਏ ਬੈਨ ਦੀ, ਤੇ ਉੱਥੇ ਤਾਂ ਮਤਲਬ ਇਹਨਾਂ ਸਟੂਡੈਂਟਸ ਨੂੰ ਬੈਨ ਆ, ਤੇ ਫਿਰ ਵੀਬੀ ਵੀਜ਼ਾ ਕੋਲ।
ਜੀ। ਨਹੀਂ, ਮੈਂ ਉਹ ਹਾਂ ਹਾਂ ਮੈਂ ਉਹ ਤੁਹਾਨੂੰ ਗੱਲ ਦੱਸਦਾ। ਇਹ ਜਿਹੜੀ ਪੰਜਾਬ ਐਂਡ ਹਰਿਆਣਾ ਦੀ ਇੱਕ ਸਕਰੂਟਨੀ ਹੋਈ ਸੀ ਅੱਜ ਤੋਂ ਛੇ ਮਹੀਨੇ ਪਹਿਲੇ, ਅਗਰ ਅਸੀਂ ਦੇਖੀਏ ਤਾਂ ਬਿਲਕੁਲ ਹੀ ਵੀਜ਼ਾਸ ਬੈਨ ਨਹੀਂ ਕਹਿ ਸਕਦੇ ਉਹਨੂੰ, ਲੇਕਿਨ ਕਿਤੇ ਨਾ ਕਿਤੇ ਕਾਲਜ ਹੀ ਆਨਾਕਾਨੀ ਕਰਦਾ ਸੀ, ਉਹਨਾਂ ਨੂੰ ਆਫਰ ਲੈਟਰ ਤੱਕ ਵੀ ਪ੍ਰੋਵਾਈਡ ਨਹੀਂ ਕਰਦਾ ਸੀਗਾ।
ਹਾਂਜੀ ਹਾਂਜੀ ਹੂੰ ਹਾਂਜੀ
ਬੈਨ ਵਾਲਾ ਜਿਹੜਾ ਸ਼ਬਦ ਹੈ, ਉਹ ਏਜੰਟਾਂ ਨੇ ਇੱਕ ਕਿਸਮ ਦਾ ਬਣਾਤਾ, ਲੇਕਿਨ ਬੈਨ ਨਹੀਂ ਸੀਗਾ।
ਹੂੰ
ਹਾਂ, ਡੈਫੀਨੇਟ ਇਹ ਸੀਗਾ ਕਿ ਤੁਹਾਨੂੰ ਅਗਰ ਤੁਸੀਂ ਪੰਜਾਬ ਤੋਂ ਹੈਗੇ ਹੋ, ਹਰਿਆਣਾ ਤੋਂ ਹੈਗੇ, ਚਾਹੇ C B S E board ਹੀ ਕਿਉਂ ਹੈ ਤੁਹਾਡਾ, ਲੇਕਿਨ ਉਹ ਤੁਹਾਡੀ ਪ੍ਰੋਫਾਈਲ ਨੂੰ ਐਕਸੈਪਟ ਨਹੀਂ ਕਰ ਰਹੇ ਸੀ।
ਹੂੰ ਹੂੰ
ਕਾਲਜ ਕੋਈ ਨਾ ਕੋਈ ਬਹਾਨਾ ਲਗਾ ਦਿੰਦਾ, ਚਾਹੇ ਫਿਰ ਉਹਦੇ ਸਾਢੇ ਅੱਠ ਬੈਂਡ ਹੋਣ, ਸੱਤ ਬੈਂਡ ਹੋਣ, ਸਾਢੇ ਛੇ ਬੈਂਡ ਹੋਣ, ਉਹਨੂੰ ਆਫਰ ਲੈਟਰ ਹੀ ਪ੍ਰੋਵਾਈਡ ਨਹੀਂ ਕੀਤੀ ਜਾਂਦੀ।
ਹੂੰ
ਲੇਕਿਨ ਇਹ ਸਿਨੈਰੀਓ ਪਿਛਲੇ ਦੋ ਮਹੀਨੇ ਤੋਂ ਲਗਾਤਾਰ ਚੇਂਜ ਹੋ ਰਿਹਾ, ਔਰ ਸਾਡੇ ਦਰਸ਼ਕਾਂ ਨੇ ਦੇਖਿਆ ਵੀ ਹੋਣਾ ਕਿ ਬਹੁਤ ਸਾਰੇ ਸਟੂਡੈਂਟਸ ਅੱਜ ਦੇ ਸਮੇਂ ਦੇ ਵਿੱਚ ਆਸਟ੍ਰੇਲੀਆ ਜਾ ਰਹੇ ਨੇ, ਔਰ ਇਹਦੇ ਵਿੱਚ ਅਗਰ ਤੁਸੀਂ ਆਫਟਰ ਵੀਜ਼ਾ ਪੇਮੈਂਟ ਦੇ ਵੀ ਆਪਸ਼ਨ ਐਡ ਕਰ ਦਿੱਤੇ ਗਏ ਨੇ, ਤਾਂ ਕਿਤੇ ਨਾ ਕਿਤੇ ਆਸਟ੍ਰੇਲੀਆ ਕੋਲ ਕਾਫੀ ਸਟੂਡੈਂਟਸ ਦੀ ਕਮੀ ਆ ਗਈ ਸੀ।
ਹੂੰ ਹਾਂਜੀ
ਤਾਂ ਅੱਜ ਦੇ ਸਮੇਂ ਦੇ ਵਿੱਚ ਆਸਟ੍ਰੇਲੀਆ ਵੀਜ਼ਾ ਦੇਣ ਨੂੰ ਰੈਡੀ ਹੈਗਾ ਸਟੂਡੈਂਟਸ ਨੂੰ ਵੀ, ਲੇਕਿਨ ਸਟੂਡੈਂਟਸ ਦੇ ਵਿੱਚ ਜਾਣਕਾਰੀ ਬਹੁਤ ਹੀ ਘੱਟ ਹੈਗੀ ਹੈ।
ਹੂੰ
ਕੈਨੇਡਾ ਦੇ ਜੇ ਅਸੀਂ ਜਿੱਥੇ ਅਸੀਂ ਦੇਖਦੇ ਹਾਂ ਕਿ YouTube, Facebook 'ਤੇ ਬਹੁਤ ਜ਼ਿਆਦਾ ਜਾਣਕਾਰੀ ਹੈਗੀ, ਲੇਕਿਨ ਆਸਟ੍ਰੇਲੀਆ ਬਾਰੇ ਕੋਈ ਵੀ ਜਾਣਕਾਰੀ ਸਾਡੇ ਕੋਲ ਇਸ ਤਰ੍ਹਾਂ ਦੀ ਔਥੈਂਟਿਕ ਮੌਜੂਦ ਨਹੀਂ ਹੈਗੀ ਹੈ। ਸੋ ਉਹ ਜੇ ਜਾਣਕਾਰੀ ਲੈ ਕੇ ਸਟੂਡੈਂਟ ਅਪਲਾਈ ਕਰਦਾ ਉਹ ਵਾਲੀ ਯੂਨੀਵਰਸਿਟੀਜ਼ ਦੇ ਵਿੱਚ, ਉਹ ਵਾਲੇ ਕਾਲਜਿਸ ਦੇ ਵਿੱਚ, ਤਾਂ ਡੈਫੀਨੇਟਲੀ ਉਹਨੂੰ ਅੱਜ ਦੇ ਸਮੇਂ ਦੇ ਵਿੱਚ ਵੀਜ਼ਾ ਮਿਲਦਾ ਹੈਗਾ।
ਹਾਂਜੀ ਹੂੰ ਹਾਂਜੀ, ਜਿੱਦਾਂ ਸਰ ਹੁਣ ਆਪਾਂ ਲਾਈਵ ਗੱਲਬਾਤ ਕਰ ਰਹੇ ਹਾਂ ਤੇ ਸਾਨੂੰ ਇੱਕ ਸਵਾਲ ਇਹ ਆਇਆ ਵੀ ਜਿੱਦਾਂ ਪਹਿਲਾਂ ਲੋਕਾਂ ਨੇ ਵਰਕ ਪਰਮਿਟ ਲਈ ਬਹੁਤ ਅਪਲਾਈ ਕੀਤਾ ਸੀਗਾ ਤੇ ਆਸਟ੍ਰੇਲੀਆ ਨੇ ਕਾਫੀ ਰਿਫਿਊਜ਼ਲਸ ਦਿੱਤੀਆਂ ਨੇ, ਤੇ ਕਿਉਂਕਿ ਰੀਜ਼ਨ ਇਹ ਹੈ ਵੀ ਅਸੀਂ ਜੇ ਇੰਡੀਆ 'ਚ ਮਜ਼ਦੂਰੀ ਕਰਦੇ ਹਾਂ ਤਾਂ ਸਾਨੂੰ ਪ੍ਰੋਪਰ ਜਿਹੜਾ ਪੇ ਸਕੇਲ ਆ ਉਹ ਨਹੀਂ ਮਿਲਦਾ, ਹਨਾ?
ਜੀ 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 ਨਹੀਂ ਮਿਲ ਜੀ ਬਿਲਕੁਲ ਬਿਲਕੁਲ
ਤੇ ਉਸਦੇ ਕੰਪੈਰੀਟਿਵਲੀ ਜੇ ਅਸੀਂ ਫ- ਕਿਸੇ ਵੀ ਫੋਰਨ ਕੰਟਰੀ 'ਚ ਜਾਂਦੇ ਹਾਂ ਤੇ ਉੱਥੇ ਸਾਨੂੰ ਪੇ ਸਕੇਲ ਵਧੀਆ ਮਿਲਦਾ।
ਬਿਲਕੁਲ
ਤੇ ਇਸ ਕਰਕੇ ਆਸਟ੍ਰੇਲੀਆ ਦਾ ਡਾਲਰ ਰੇਟ ਵਧੀਆ ਹੋਣ ਕਰਕੇ ਜਿਹੜੇ ਦਰਸ਼ਕ ਨੇ ਉਹ ਇਹ ਜਾਣਨਾ ਚਾਹੁੰਦੇ ਨੇ ਵੀ ਅਸੀਂ ਆਸਟ੍ਰੇਲੀਆ ਦਾ ਵਰਕ ਵੀਜ਼ਾ ਹੀ ਅਪਲਾਈ ਕਰਨਾ ਤੇ ਪਰ ਸਾਨੂੰ ਉਹਦੀ ਡਿਟੇਲਸ ਦਿੱਤੀ ਜਾਵੇ।
ਜੀ, ਇਹਨਾਂ ਨੇ ਜਿਹੜੇ ਥੋੜੇ ਜਿਹੇ ਹੈਗੇ ਆਪਣੇ ਨਿਯਮ ਕਾਨੂੰਨ ਥੋੜੇ ਜਿਹੇ ਇਮੀਗ੍ਰੇਸ਼ਨ ਦੇ ਵਿੱਚ ਸਰਲ ਕੀਤੇ ਹੈਗੇ, ਇਹਦੇ ਵਿੱਚ ਕੋਈ ਡਾਊਟ ਨਹੀਂ ਹੈ। ਜਦ ਤੋਂ ਕੈਨੇਡਾ ਨੇ ਸਟ੍ਰਿਕਟਨੈਸ ਕੀਤੀ ਹੈਗੀ ਹੈ, ਉਸ ਤੋਂ ਬਾਅਦ ਆਸਟ੍ਰੇਲੀਆ ਨੇ ਆਪਣੇ ਨਿਯਮ ਕਾਨੂੰਨ ਆਸਾਨ ਕਰਤੇ, ਕਿਉਂਕਿ ਤੁਸੀਂ ਫਾਈਵ ਆਈ ਦੇ ਬਾਰੇ ਸੁਣਿਆ ਹੋਣਾ, ਇਹ ਪੰਜ ਕੰਟਰੀਜ਼ ਹੈਗੀ ਜਿਹਦੇ ਵਿੱਚ ਆਸਟ੍ਰੇਲੀਆ ਵੀ ਆਉਂਦੀ ਹੈ ਔਰ ਕੈਨੇਡਾ ਵੀ ਆਉਂਦੀ ਹੈ। ਸੋ ਇਹ ਸਾਰੀ ਇੱਕ ਮਿਲ ਜੁਲ ਕੇ ਹੀ ਸਾਰਾ ਇਮੀਗ੍ਰੇਸ਼ਨ ਦਾ ਕੰਮ ਹੁੰਦਾ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖ ਲਓ, ਇੱਕ ਕੰਟਰੀ ਬੰਦ ਹੁੰਦੀ ਹੈ, ਦੂਸਰੀ ਖੁੱਲ ਜਾਂਦੀ ਹੈ, ਦੂਸਰੀ ਬੰਦ ਹੁੰਦੀ ਹੈ, ਤੀਸਰੀ ਖੁੱਲ ਜਾਂਦੀ ਹੈ। ਸੋ ਮੈਨੂੰ ਕਿਤੇ ਨਾ ਕਿਤੇ ਇਹ ਸੰਕੇਤ ਨਜ਼ਰ ਆ ਰਿਹਾ ਕਿ ਕੈਨੇਡਾ ਨੇ ਅਗਰ ਆਪਣੇ ਨਿਯਮ ਸਖਤ ਕੀਤੇ ਆ, ਹਾਲਾਂਕਿ ਬੰਦ ਨਹੀਂ ਕੀਤਾ, ਲਗਾਤਾਰ ਵੀਜ਼ਾਸ ਕੈਨੇਡਾ ਦੇ ਵੀ ਆ ਰਹੇ ਨੇ, ਲੇਕਿਨ ਨਿਯਮ ਸਖਤ ਹੋਏ ਨੇ, ਉੱਥੇ ਹੀ ਆਸਟ੍ਰੇਲੀਆ ਨੇ ਹੁਣ ਆਪਣੇ ਨਿਯਮ ਆਸਾਨ ਕਰਤੇ। ਜਿਸ ਤਰ੍ਹਾਂ ਮੈਂ ਸਟੂਡੈਂਟ ਦੀ ਗੱਲ ਕੀਤੀ, ਸਟੂਡੈਂਟ ਨੂੰ ਪੰਜਾਬ ਹਰਿਆਣੇ ਦੇ ਸਟੂਡੈਂਟ ਨੂੰ ਤਾਂ ਸੁਣਨ ਨੂੰ ਤਿਆਰ ਨਹੀਂ ਸੀ, ਉਹ ਨਾਲ ਦੀ ਨਾਲ ਹੀ ਉਹਨੂੰ ਐਪਲੀਕੇਸ਼ਨ ਤਾਂ ਉਹ ਰਿਫਿਊਜ਼ਲ ਤਾਂ ਦੂਰ ਦੀ ਗੱਲ, ਉਹਦੀ ਐਪਲੀਕੇਸ਼ਨ ਵੀ ਐਕਸੈਪਟ ਨਹੀਂ ਕੀਤੀ ਜਾਂਦੀ ਸੀ, ਪਰ ਹੁਣ ਲਗਾਤਾਰ ਵੀਜ਼ਾਸ ਦੇ ਰਹੇ ਨੇ। ਉਸ ਤਰ੍ਹਾਂ ਹੀ ਅੱਜ ਦੇ ਸਮੇਂ ਦੇ ਵਿੱਚ ਆਸਟ੍ਰੇਲੀਆ ਦਾ ਵਰਕ ਵੀਜ਼ਾ ਦੀ ਵੀ ਬਹੁਤ ਹੀ ਜ਼ਿਆਦਾ ਅੱਛੀ ਸਕਸੈਸ ਰੇਟ ਹੈ, ਲੇਕਿਨ ਉਹਦੇ ਪਿੱਛੇ ਇੱਕ ਹਿਡਨ ਟਰੂਥ ਇਹ ਹੈ ਕਿ ਮੋਸਟ ਆਫ ਦਾ ਜਿਹੜੀ ਕੈਟਾਗਰੀਜ਼ ਹੈਗੀ ਵਰਕ ਵੀਜ਼ਾ ਦੇ ਵਿੱਚ, ਉਹਦੇ ਵਿੱਚ ਤੁਹਾਨੂੰ ਆਇਲਟਸ ਦੀ ਜ਼ਰੂਰਤ ਪੈਂਦੀ ਹੈਗੀ ਹੈ, ਉਹ ਵੀ ਛੇ ਬੈਂਡ ਦੇ ਨਾਲ। ਜੇ ਤੁਸੀਂ ਸੋਚਦੇ ਹੋ ਕਿ ਮੈਂ ਕਿਸੇ ਫਾਰਮ ਦੇ ਵਿੱਚ ਜਾ ਕੇ ਲੱਗਣਾ, ਮੈਂ ਖੇਤੀਬਾੜੀ ਕਰਨੀ ਹੈ, ਮਜ਼ਦੂਰੀ ਕਰਨੀ ਹੈ, ਤਾਂ ਵੀ ਤੁਹਾਨੂੰ ਉਹਦੇ ਵਿੱਚ ਆਇਲਟਸ ਦੇ ਛੇ ਬੈਂਡ ਚਾਹੀਦੇ ਨੇ। ਅਗਰ ਤੁਹਾਨੂੰ ਕੋਈ ਇਹ ਕਹਿੰਦਾ ਹੈ ਕਿ ਤੁਹਾਨੂੰ ਮੈਂ ਬਸ ਫਾਰਮ ਦੇ ਵਿੱਚ ਜਾ ਕੇ ਲਗਾ ਦੂੰਗਾ, ਤੁਸੀਂ ਇੰਨੇ ਪੈਸੇ ਦੇ ਦਿਓ ਮੈਨੂੰ, ਉਹ ਚੀਜ਼ ਫਿਲਹਾਲ ਦੇ ਵਿੱਚ ਪੋਸੀਬਲ ਨਹੀਂ ਹੈਗੀ। ਆਸਟ੍ਰੇਲੀਆ ਦਾ ਹਾਲੇ ਕੋਈ ਐਸਾ ਰੂਲ ਨਹੀਂ ਹੈ। ਹਾਲਾਂਕਿ ਕੁਝ ਕੰਟਰੀਜ਼ ਐਸੀ ਹੈਗੀਆਂ ਜਿੱਥੇ ਆਸਟ੍ਰੇਲੀਆ ਸਿੱਧਾ ਸਿੱਧਾ ਉਹਨਾਂ ਨੂੰ ਬੁਲਾਉਂਦਾ ਹੈਗਾ, ਕੋਈ ਆਇਲਟਸ ਦੀ ਜ਼ਰੂਰਤ ਨਹੀਂ, ਲੇਕਿਨ ਫਿਲਹਾਲ INDIANS ਲਈ ਆਇਲਟਸ ਮਸਟ ਹੈਗੀ। ਸੋ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਔਰ ਜਿਹੜਾ ਬੰਦਾ, ਕਹਿਣ ਦਾ ਮਤਲਬ ਅਗਰ ਜਿਹੜਾ ਕੋਈ ਅਨਪੜ੍ਹ ਹੈਗਾ ਤਾਂ ਉਹਦੇ ਲਈ ਆਇਲਟਸ ਇੱਕ ਇੰਪੋਸੀਬਲ ਚੀਜ਼ ਹੋ ਜਾਂਦੀ ਹੈ। ਸੋ ਉਹ ਤਾਂ ਉਸ ਬਾਰੇ ਸੋਚੇ ਵੀ ਨਾ, ਆਸਟ੍ਰੇਲੀਆ ਦੇ ਨਿਯਮ ਇੰਨੇ ਜ਼ਿਆਦਾ ਕੜੇ ਨੇ। ਲੇਕਿਨ ਹਾਂ, ਇਹ ਗੱਲ ਸੱਚ ਹੈ ਕਿ ਜੇ ਤੁਸੀਂ ਆਇਲਟਸ ਕਰੈਕ ਕਰ ਲੈਂਦੇ ਹੋ ਔਰ ਤੁਹਾਡੀ ਪ੍ਰੋਫਾਈਲ ਉਸ ਹਿਸਾਬ ਦੇ ਨਾਲ ਹੈਗੀ ਹੈ, ਤਾਂ ਅੱਜ ਆਸਟ੍ਰੇਲੀਆ ਤੁਹਾਨੂੰ ਬਹੁਤ ਹੀ ਅੱਛੀ ਤਰ੍ਹਾਂ welcome ਕਰ ਰਿਹਾ, ਚਾਹੇ ਕੋਈ ਵੀ, ਚਾਹੇ ਸਕਿਲਡ ਦੀ ਕੈਟਾਗਰੀ ਹੋਵੇ, ਚਾਹੇ ਅਨਸਕਿਲਡ ਦੀ ਕੈਟਾਗਰੀ। ਸੋ ਆਸਟ੍ਰੇਲੀਆ ਧੀਰੇ ਧੀਰੇ ਹਰ, ਚਾਹੇ ਟੂਰਿਸਟ ਵੀਜ਼ਾ ਹੋਵੇ, ਚਾਹੇ ਵਰਕ ਵੀਜ਼ਾ ਹੋਵੇ, ਚਾਹੇ ਸਟੱਡੀ ਵੀਜ਼ਾ ਹੋਵੇ, ਓਪਨ ਹੋਣਾ ਸ਼ੁਰੂ ਹੋ ਗਿਆ।
ਹਾਂਜੀ ਜੀ। ਇੱਕ ਸਰ, ਸਭ ਤੋਂ ਮੇਨ ਚੀਜ਼ ਜਦੋਂ ਆਪਾਂ ਕਿਸੇ ਵੀ ਕੰਟਰੀ ਦਾ ਵੀਜ਼ਾ ਅਪਲਾਈ ਕਰਦੇ ਹਾਂ, ਜਿੱਦਾਂ ਕਿ ਅੱਜ ਆਪਾਂ ਗੱਲਬਾਤ ਕਰ ਰਹੇ ਹਾਂ ਸਪੈਸੀਫਿਕ ਆਸਟ੍ਰੇਲੀਆ ਬਾਰੇ, ਤੇ ਜੇ ਆਪਾਂ ਆਸਟ੍ਰੇਲੀਆ ਦੀ ਗੱਲ ਕਰਦੇ ਹਾਂ ਤਾਂ ਇਹਦੇ ਤੁਸੀਂ ਸਾਨੂੰ ਇੱਕ ਵਾਰ ਥੋੜਾ ਬਹੁਤ ਇੰਨੀ ਕੁ ਜਾਣਕਾਰੀ ਦੇ ਸਕਦੇ ਹੋ ਦਰਸ਼ਕਾਂ ਨੂੰ ਕਿ ਜਿਹੜੇ ਫੰਡਸ ਨੇ, ਕਿੰਨੀ ਕੁ ਰਿਕੁਆਇਰਮੈਂਟ ਆ, ਵਰਕ ਵੀਜ਼ਾ ਤੇ ਜਾਣਾ ਤਾਂ ਉਹਦੇ ਕਿੰਨੇ ਫੰਡਸ ਦੀ ਜ਼ਰੂਰਤ ਹੈ, ਜੇ ਆਪਾਂ ਵਿਜ਼ਟਰ ਤੇ ਜਾਣਾ ਉਹਦੇ ਲਈ ਕਿੰਨੇ ਫੰਡਸ ਚਾਹੀਦੇ ਆ?
ਜੀ ਜੀ
ਹਾਂਜੀ, ਤੇ ਜੇ ਆਪਾਂ ਸਟੱਡੀ ਲਈ ਜਾਣਾ ਤਾਂ ਉਹਦੇ ਲਈ ਆਪਾਂ ਨੂੰ ਆਸਟ੍ਰੇਲੀਆ ਲਈ ਸਪੈਸੀਫਿਕ ਕਿੰਨੇ ਕੁ ਮਿਨੀਮਮ ਆਈਡੀਆ ਫੰਡਸ ਚਾਹੀਦੇ ਆ, ਤਾਂ ਜੋ ਆਪਣੇ ਜਿਹੜੇ ਦਰਸ਼ਕ ਦੇਖ ਰਹੇ ਨੇ, ਸੁਣ ਰਹੇ ਨੇ, ਵੀ ਉਹ ਆਪਣੀ ਪਾਕਟ ਦੇ ਹਿਸਾਬ ਨਾਲ ਉਦਾਂ ਦਾ ਵੀਜ਼ਾ ਅਪਲਾਈ ਕਰ ਸਕਦੇ ਆ।
ਜੀ। ਪਲਾਨ
ਹਾਂਜੀ, ਪਲਾਨ ਕਰ ਸਕਦੇ ਆ।
ਸਭ ਤੋਂ ਪਹਿਲੇ ਅਸੀਂ ਗੱਲ ਕਰਦੇ ਹਾਂ ਵਿਜ਼ਟਰ ਵੀਜ਼ਾ ਦੀ। ਸੋ ਵਿਜ਼ਟਰ ਵੀਜ਼ਾ ਦੇ ਵਿੱਚ ਮੈਂ ਹਮੇਸ਼ਾ, ਜਿਸ ਤਰ੍ਹਾਂ ਕੈਨੇਡਾ ਜਾਂ ਯੂਰਪ ਦੀ ਅਸੀਂ ਗੱਲ ਕਰੀਏ, ਤਾਂ ਉਹਦੇ ਵਿੱਚ ਵਿਜ਼ਟਰ ਵੀਜ਼ਾ ਦੇ ਵਿੱਚ ਦੇਖਣ ਵਾਲੀ ਹਮੇਸ਼ਾ ਇਹ ਚੀਜ਼ ਹੁੰਦੀ ਹੈ ਕਿ ਤੁਹਾਡੇ ਕੋਲ ਜਿਹੜਾ ਟੂਰ ਤੁਸੀਂ ਕੱਟਣ ਜਾ ਰਹੇ ਹੋ, ਉਸਦੇ ਦੇਖੋ ਅਪਰੋਕਸੀਮੇਟ ਕੋਸਟ ਤਾਂ ਹੋਏਗੀ। ਹੁਣ ਤੁਹਾਡਾ ਇੰਟੈਂਸ਼ਨ ਜੋ ਮਰਜ਼ੀ ਹੋਏ, ਤੁਸੀਂ ਮੰਨ ਲਓ ਉੱਥੇ ਵਿਜ਼ਟਰ ਵੀਜ਼ਾ ਦੇ ਬਹਾਨੇ ਸੈਟਲ ਹੋਣ ਜਾ ਰਹੇ ਹੋ, ਲੇਕਿਨ ਐਮਬੈਸੀ ਨੂੰ ਅਸੀਂ ਕੀ ਸ਼ੋਅ ਕਰਨਾ ਹੈ ਕਿ ਅਸੀਂ ਘੁੰਮਣ ਜਾ ਰਹੇ ਹਾਂ। ਸਾਡੇ ਫਲਾਈਟਸ ਦੇ ਟਿਕਟ ਦੇ ਪੈਸੇ ਹੋਣੇ ਚਾਹੀਦੇ ਨੇ, ਸਾਡੇ ਕੋਲ ਜਿਹੜਾ ਉੱਥੇ ਘੁੰਮਣ ਫਿਰਨਾ ਉਹਦੇ ਪੈਸੇ ਹੋਣੇ ਚਾਹੀਦੇ ਨੇ। ਜੇ ਅਸੀਂ ਹੋਟਲ ਬੁਕਿੰਗ 'ਤੇ ਜਾ ਰਹੇ, ਕਿਸੇ ਰਿਸ਼ਤੇਦਾਰ ਕੋਲ ਨਹੀਂ ਜਾ ਰਹੇ, ਉਹ ਸਾਨੂੰ ਪੈਸੇ ਹੋਣੇ ਚਾਹੀਦੇ ਨੇ।
ਬਿਲਕੁਲ।
ਨਾਲ ਦੀ ਨਾਲ ਜੇ ਇਹ ਤਾਂ ਹੈ ਨਹੀਂ ਕਿ ਤੁਸੀਂ ਸਾਰੀ ਸਾਰੀ ਸੇਵਿੰਗ ਖਰਚ ਕੇ ਹੀ ਚਲੇ ਜਾਓਗੇ, ਸੇਵਿੰਗ ਦੇ ਵਿੱਚ ਵੀ ਤੁਹਾਡੇ ਕੁਝ ਮਨੀ ਹੋਣੀ ਚਾਹੀਦੀ ਹੈ।
ਬਿਲਕੁਲ।
ਸੋ ਇਹ ਸਭ ਚੀਜ਼ਾਂ ਦਾ ਧਿਆਨ ਰੱਖ ਕੇ ਤੁਸੀਂ ਇੱਕ ਅਮਾਊਂਟ ਬਣਾ ਸਕਦੇ ਹੋ, ਜਿਹੜਾ ਮੇਰੇ ਹਿਸਾਬ ਨਾਲ ਅਗਰ ਸਿੰਗਲ ਐਪਲੀਕੈਂਟ ਜਾਣਾ ਤਾਂ ਸੱਤ ਅੱਠ ਤੋਂ ਅੱਠ ਲੱਖ ਰੁਪਇਆ ਬਹੁਤ ਹੁੰਦਾ ਜੇ ਵਿਜ਼ਟਰ ਲਈ।
ਹਾਂਜੀ। ਵਿਜ਼ਟਰ ਲਈ।
ਜੇ ਫੈਮਿਲੀ ਦੇ ਨਾਲ ਜਾਣਾ ਤਾਂ ਦਸ ਲੱਖ ਰੁਪਈਆ, ਜੇ ਬੱਚਾ ਵੀ ਨਾਲ ਹੈ ਤਾਂ ਬਾਰਾਂ ਤੇਰਾਂ ਲੱਖ ਰੁਪਏ।
ਓਕੇ। ਹਾਂਜੀ।
ਸੋ ਇਸ ਤਰ੍ਹਾਂ ਨਾਲ ਤੁਸੀਂ ਆਪਣਾ ਜਿਹੜਾ ਹੈਗਾ ਪਲਾਨ ਕਰ ਸਕਦੇ ਹੋ। ਹੁਣ ਜਿਹੜੀ ਰਹੀ ਗੱਲ ਸਟੱਡੀ ਵੀਜ਼ਾ ਦੀ, ਤਾਂ ਸਟੱਡੀ ਵੀਜ਼ਾ ਦੇ ਵਿੱਚ ਜਿਹੜਾ ਹੈਗਾ ਤੁਹਾਡੇ ਕੋਲ ਫੀਸ ਹੋਣੀ ਚਾਹੀਦੀ ਹੈ ਤੁਹਾਡੀ ਪੂਰੀ, ਲਿਵਿੰਗ ਐਕਸਪੈਂਸਿਸ ਹੋਣੇ ਚਾਹੀਦੇ ਨੇ।
ਹਾਂਜੀ ਹਾਂਜੀ। ਹੂੰ ਹੂੰ।
ਲੇਕਿਨ ਸਭ ਤੋਂ ਵੱਡੀ ਗੱਲ ਸਟੱਡੀ ਦੇ ਵਿੱਚ ਇਹ ਹੈ ਕਿ ਤੁਹਾਡੇ ਕੋਲ ਜਿਹੜੇ ਫੰਡ ਹੈਗੇ ਥ੍ਰੀ ਮੰਥਸ ਓਲਡ ਹੋਣੇ ਚਾਹੀਦੇ, ਤਿੰਨ ਮਹੀਨੇ ਪੁਰਾਣੇ ਹੋਣੇ ਚਾਹੀਦੇ।
ਓਕੇ। ਹੂੰ।
ਇਹ ਸਭ ਤੋਂ ਵੱਡਾ ਕੀ ਫੈਕਟਰ ਹੈਗਾ ਆਸਟ੍ਰੇਲੀਆ ਦੀ ਜਦੋਂ ਵੀ ਅਸੀਂ ਗੱਲ ਕਰਦੇ ਹਾਂ। ਸੋ ਤਿੰਨ ਮਹੀਨੇ ਫੰਡ ਉਹ ਪੈਂਤੀ ਲੱਖ ਵੀ ਹੋ ਸਕਦੇ ਨੇ ਡਿਪੈਂਡਿੰਗ ਅਪੋਨ ਦਾ ਫੀਸ, ਚਾਲੀ ਲੱਖ ਵੀ ਹੋ ਸਕਦੇ ਨੇ, ਪੱਚੀ ਲੱਖ ਵੀ ਹੋ ਸਕਦੇ ਨੇ।
ਹਾਂਜੀ ਹਾਂਜੀ। ਹਾਂਜੀ।
ਸੋ ਇਸ ਤਰ੍ਹਾਂ ਦੇ ਨਾਲ ਸਟੂਡੈਂਟ ਇੱਕ ਪਲਾਨ ਕਰੇਗਾ। ਸੋ ਇਹ ਸਾਰੀ ਪਲੈਨਿੰਗ ਤੁਹਾਨੂੰ ਕੰਸਲਟੈਂਟ ਨੇ ਹੀ ਦੇਣੀ ਹੈ, ਤੁਸੀਂ ਆਪ ਇਹ ਸਾਰੀ ਚੀਜ਼ਾਂ ਨਹੀਂ ਕਰ ਸਕਦੇ।
ਹਾਂਜੀ ਹਾਂਜੀ।
ਸੋ ਮੇਨ ਗੱਲ ਹੈ ਕਿ ਤੁਹਾਡਾ ਕੰਸਲਟੈਂਟ ਕੈਸਾ, ਉਹ ਕਿਸ ਤਰ੍ਹਾਂ ਦਾ ਦੇ ਨਾਲ ਤੁਹਾਨੂੰ ਗਾਈਡ ਕਰਦਾ, ਕਿਉਂਕਿ ਫੰਡਸ ਦੇ ਬੇਸ ਤੇ ਵੀ ਬਹੁਤ ਸਾਰੀ ਰਿਫਿਊਜ਼ਲਸ ਆ ਜਾਂਦੀਆਂ।
ਹਾਂਜੀ।
ਔਰ ਵਰਕ ਵੀਜ਼ਾ ਦੇ ਵਿੱਚ ਜੇ ਜਿਹੜੇ ਤੁਸੀਂ ਫੰਡਸ ਦੀ ਗੱਲ ਕਰ ਰਹੇ ਸੀ, ਉਹ ਕੈਟਾਗਰੀ ਟੂ ਕੈਟਾਗਰੀ ਜਿਹੜੀ ਕਿ ਡਿਫਰ ਕਰਦੀ ਹੈ।
ਹਾਂਜੀ ਹਾਂਜੀ।
ਕਈਆਂ ਦੇ ਵਿੱਚ ਫੰਡਸ ਨਹੀਂ ਵੀ ਚਾਹੀਏ ਹੁੰਦੇ, ਉਹਦੇ ਵਿੱਚ ਸਿਰਫ ਹੀ ਸਿਰਫ ਔਰ ਸਿਰਫ ਸਿਰਫ ਤੁਹਾਡੀ ਸਕਿੱਲ ਚਾਹੀਦੀ ਹੁੰਦੀ।
ਬਿਲਕੁਲ।
ਜਿਸ ਤਰ੍ਹਾਂ ਮੈਂ ਦੱਸਿਆ, ਆਇਲਟਸ ਦੀ ਰਿਕੁਆਇਰਮੈਂਟ ਰਹਿੰਦੀ ਹੈ।
ਹਾਂਜੀ।
ਅੱਜ ਦੇ ਡੇਟ ਦੇ ਵਿੱਚ ਅਗਰ ਅਸੀਂ ਟੀਚਰਸ ਦੀ ਗੱਲ ਕਰੀਏ, ਟੀਚਰਸ ਨੂੰ ਪੰਦਰਾਂ ਦਿਨ ਦੇ ਵਿੱਚ ਵਰਕ ਵੀਜ਼ਾ ਦਿੱਤਾ ਜਾਂਦਾ ਹੈ ਔਰ ਦੋ ਚਾਰ ਮਹੀਨੇ ਦੇ ਵਿੱਚ ਉਹਨਾਂ ਦੀ ਪੀਆਰ ਹੋ ਜਾਂਦੀ ਹੈ।
ਹੂੰ। ਹਾਂਜੀ।
ਤਾਂ ਟੀਚਰ ਦੀ ਕਿਉਂਕਿ ਉੱਥੇ ਸ਼ੋਰਟੇਜ ਹੈਗੀ, ਹੈਲਥ ਵਰਕਰ ਦੀ ਸ਼ੋਰਟੇਜ ਹੈਗੀ ਹੈ। ਸੋ ਇਹ ਡਿਪੈਂਡ ਕਰੇਗਾ ਕਿ ਉੱਥੇ ਕਿਸ ਕੈਟਾਗਰੀ ਦੇ ਵਿੱਚ ਰਿਕੁਆਇਰਮੈਂਟ ਹੈਗੀ ਹੈ, ਸੋ ਉਸ ਹਿਸਾਬ ਦੇ ਨਾਲ ਜਿਹੜਾ ਹੈਗਾ ਤੁਹਾਡਾ ਵੀਜ਼ਾ ਆਉਂਦਾ ਜੀ।
ਹਾਂਜੀ। ਹੋਪ ਸੋ ਸਾਰੇ ਦਰਸ਼ਕਾਂ ਨੂੰ ਜਿਹੜੀ ਆਸਟ੍ਰੇਲੀਆ ਦੀ ਜਾਣਕਾਰੀ ਹੈ ਪ੍ਰੋਪਰ ਮਿਲ ਗਈ ਹੋਵੇਗੀ, ਪਰ ਫਿਰ ਵੀ ਜੇ ਕਿਸੇ ਦੇ ਮਨ 'ਚ ਕੋਈ ਵੀ ਡਾਊਟ ਹੈ ਤਾਂ ਮੈਂ ਇਹ ਕਹਾਂਗੀ ਕਿ ਵੀਬੀ ਵੀਜ਼ਾ ਕੰਸਲਟੈਂਟ ਨੇ ਜਿਹੜੇ, ਉਹਨਾਂ ਨਾਲ ਹੀ ਕੰਟੈਕਟ ਕੀਤਾ ਜਾਵੇ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਤੋਂ ਜ਼ਿਆਦਾ ਡੀਪਲੀ ਜਾਣਕਾਰੀ ਕਿਸੇ ਹੋਰ ਨੂੰ ਹੋ ਸਕਦੀ ਹੈ। ਅਮਿਤ ਬੁੰਦੇਲਾ ਜੀ, ਤੁਹਾਡਾ ਸਾਡੇ ਚੈਨਲ ਤੇ ਇੱਕ ਵਾਰ ਫਿਰ ਤੋਂ ਆਉਣ ਲਈ ਬਹੁਤ-ਬਹੁਤ ਅਸੀਂ ਧੰਨਵਾਦ ਕਰਦੇ ਹਾਂ ਤੇ ਨੈਕਸਟ ਟਾਈਮ ਅਸੀਂ ਨਵੀਂ ਕੰਟਰੀ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ।
Thank you.
ਤਦ ਤੱਕ ਲਈ ਸਤਿ ਸ਼੍ਰੀ ਅਕਾਲ।